ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਮਿੱਤਰੋ, ਆਪਾਂ ਖੜੇ ਸੀ ਇੱਕ ਡੇਅਰੀ ਫਾਰਮ ਦੇ ਵਿੱਚ, ਜਿੱਥੇ ਕਿ ਬਹੁਤ ਹੀ ਸੋਹਣੇ ਰਿਕਾਰਡ ਦੀ ਝੋਟੀ, ਆਪਾਂ ਕਹਿ ਮੁਰ੍ਹਾ ਨਸਲ ਦੀ, ਚੰਗੇ ਸ਼ੌਕੀਨ ਤੇ ਚੰਗੇ ਰਿਕਾਰਡ ਦੀ ਨਾ, ਬਹੁਤ ਹੀ ਜ਼ਿਆਦਾ ਚੰਗੀ ਝੋਟੀ ਵਿਕਾਊ ਆ। ਪਹਿਲਾਂ ਤੁਹਾਨੂੰ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਬਾਈ ਦੇ ਡੇਅਰੀ ਫਾਰਮ 'ਚ ਨਿਗਾਹ ਮਰਾ ਦੇਣਾਗੇ ਤੇ ਵੀ ਬਾਈ ਕੋਲ ਤਕਰੀਬਨ 30-35 ਲਗਭਗ ਜੇ ਜਿਹੜੀਆਂ ਮੱਝਾਂ ਇੱਥੇ ਦੁੱਧ ਵਾਸਤੇ ਰੱਖੀਆਂ ਹੋਈਆਂ ਗੀਆਂ, ਜਿਨ੍ਹਾਂ ਦੇ ਵਿੱਚੋਂ ਬਾਈ ਨੇ ਇੱਕ ਇਹ ਕੱਟੀ ਸੇਲ ਕੀਤੀ ਆ। ਤੇ ਆਹ ਬਾਈ ਨਾਲ ਗੱਲਬਾਤ ਕਰਦੇ ਆ ਵੀ ਕੀ ਕੀ ਡਿਟੇਲ ਆ, ਤੇ ਅੱਗੇ ਵੀ ਇਹ ਕੱਟੀ ਸੇਲ ਵਾਸਤੇ ਆ, ਵੀਡੀਓ ਸਾਂਝੀ ਕਰ ਰਹੇ ਹਾਂ। ਬਾਈ ਨੇ ਜਿਹਨੇ ਲੈਤੀ ਉਹਦੇ ਨਾਲ ਵੀ ਗੱਲਬਾਤ ਕਰਾਵਾਂਗੇ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਆਪਣਾ ਨਾਮ ਕੀ ਹੈ ਜੀ?
ਅਵਤਾਰ ਸਿੰਘ ਜੀ।
ਅੱਛਾ, ਤੇ ਆਪਣੇ ਕਿੰਨੇ ਕੁ ਪਸ਼ੂ ਰੱਖੇ ਹੋਏ ਘਰ 'ਚ ਜੀ ਤੇ ਫਾਰਮ 'ਚ?
ਹੈਗਾ ਜੀ 35-36।
35-36।
ਹਾਂਜੀ।
ਤੇ ਮਤਲਬ ਘਰ 'ਚ ਕੱਟੀ ਝੋਟੀ ਕੋਈ ਪਾਲਦੇ ਨਹੀਂ ਤੁਸੀਂ ਨਾ, ਫਿਰ ਨਾਲ ਦੀ ਨਾਲ ਵੇਚ ਦਿੰਦੇ ਹੋਗੇ?
ਕੱਟੀ ਦੇ ਨਹੀਂ ਨਾਲ ਦੀ ਨਾਲ।
ਠੀਕ ਆ, ਮਤਲਬ ਇੱਕ ਕੱਟੀ ਆਪਣੇ ਕੋਲ ਬਸ ਆਹੀ ਜਿਹੜੀ ਘਰ ਇੱਕ ਰੱਖ ਲਈ ਨਾ, ਬਾਕੀ ਸਰ ਨਾਲ ਦੀ ਨਾਲ ਸੇਲ ਕਰ ਦੇਣਗੇ।
ਹਾਂਜੀ ਹਾਂਜੀ, ਇੱਕ ਕੱਟੀ ਰੱਖੀ। ਹਾਂਜੀ ਹਾਂਜੀ
ਤੇ ਜੇ ਆਪਾਂ ਹੁਣ ਇਹ ਕੱਟੀ ਦੀ ਗੱਲ ਕਰੀਏ ਨਾ, ਆਪਾਂ ਇਹ ਮੈਂ ਕਰੀ ਨਰਾਲੀ ਜਾਂ ਮੱਝ ਦੀ ਕਰ ਦੇ ਮਾੜੀ ਦਿਖਾ ਦਿਓ ਤੁਹਾਨੂੰ ਮਿੱਤਰੋ।
ਹਾਂਜੀ। ਉਹ
ਕੱਟੀ ਪਹਿਲਾਂ ਤੁਸੀਂ ਨਿਗਾਹ ਮਾਰ ਲਓ, ਜੈਡ ਬਲੈਕ, ਬਿਲਕੁਲ ਸ਼ਾਹ ਕਾਲੀ ਆ ਗਈ, ਸਿੰਗਾਂ ਸੁੰਗਾਂ ਦੀ ਸ਼ੌਕੀਨ ਆ ਵੀਰੇ। ਇਹਦੀ ਮਾਂ ਦੁੱਧ ਕਿੰਨਾ ਕੁ ਸੀ ਬਾਈ ਝੋਟੀ ਦੀ?
ਇਹਦਾ ਸੀਗਾ ਬਾਈ 17-18 ਲੀਟਰ।
17-18 ਕਿਲੋ।
ਹਾਂਜੀ।
ਤੇ ਇਹਦੇ ਸੀਮਨ ਦਾ ਪਤਾ, ਸੀਮਨ ਕਿਹੜੀ ਹੈ ਵੀਰੇ ਇਹ?
ABC ਦੀ ਆ ਬਾਈ, ਸ਼ੇਰੂ।
ABC ਦਾ ਕਿਹੜਾ ਬੋਲ?
ਸ਼ੇਰੂ।
ਸ਼ੇਰੂ ਬੁੱਲ ਦੀ ਕੱਟੀ ਹੈ ABC ਦੀ, ਠੀਕ ਆ। ਤੇ 17-18 ਕਿਲੋ ਦੀ ਮਾਂ ਤੁਸੀਂ, ਤੇ ਘਰ ਜਿੰਨੇ ਕੁ ਤੁਹਾਡੇ ਮੱਝਾਂ ਰੱਖੀਆਂ ਮੈਂ, ਘੱਟ ਤੋਂ ਘੱਟ ਦੁੱਧ ਕਿੰਨਾ ਮੱਝਾਂ ਹਾਲੇ?
ਹਾਂਜੀ, ਬਸ 14-15 ਪਲੱਸ ਹੈ ਜੀ ਸਾਰੇ ਲਗਭਗ।
ਵਿੱਚੋਂ ਮਤਲਬ ਘੱਟ ਕੋਈ ਮੱਝ ਨਹੀਂ ਗਈ। ਤੇ ਵੱਧ ਤੋਂ ਦੁੱਧ ਕਿੰਨਾ ਗਾ?
ਹਾਂਜੀ ਹਾਂਜੀ। ਬਸ 18-19 ਤੱਕ ਹੈ ਜੀ। 18 ਲੀਟਰ ਤੱਕ।
18, 17, 16 ਇੱਥੇ ਆਪਾਂ ਮੱਝਾਂ ਰੱਖੀਆਂ ਹੋਈਆਂ, ਠੀਕ ਆ।
ਹਾਂ ਹਾਂਜੀ, ਹਾਂ ਹਾਂ।
ਤੇ ਇੱਥੋਂ ਲਾ ਤੁਹਾਨੂੰ ਝੋਲੀ ਚੱਲ ਦਿਖਾ ਦੇਣਾ ਮਿੱਤਰੋ। ਪਹਿਲਾਂ ਕੱਟੀ ਥਣ ਚੈੱਕ ਕਰ ਲਓ ਨਾ ਤੁਸੀਂ, ਚਾਰ ਥਣ ਨੇਗੇ, ਪੰਜ ਦੀ ਛੇ ਪੂਰਾ ਫੋਟ ਨਹੀਂ ਗੀ। ਤੇ ਇੱਥੋਂ ਤੁਸੀਂ ਪੂਛ ਚੈੱਕ ਕਰ ਲਓ ਨਾ, ਬਿਲਕੁਲ ਐ ਮੰਨ ਲਓ ਵੀ ਅੱਧੀ ਕੁ ਇੰਚੀ ਜਿਹੜੇ ਵਾਲ ਚਿੱਟੇ ਨੇ, ਬਾਕੀ ਸਾਰੀ ਕਾਲੀ ਆ। ਇਹ ਤੁਸੀਂ ਇਹ ਬਾਈ ਨੂੰ ਸੇਲ ਕਰਤੀ ਜੀ?
ਹਾਂਜੀ ਹਾਂਜੀ, ਡਾਕਟਰ ਹੋਈ ਜਗਸੀਰ।
ਆ ਬਾਈ ਨੂੰ ਸੇਲ ਕਰਤੀ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ? ਵਧੀਆ ਤੇ ਤੁਹਾਡਾ ਨਾਮ ਤੇ ਪਿੰਡ ਐਡਰੈਸ?
ਵਧੀਆ ਵਧੀਆ ਬਾਈ ਜੀ, ਤੁਸੀਂ ਦੱਸੋ? ਆਪਣਾ ਨਾਮ ਹੈ ਬਾਈ ਜਗਸੀਰ, ਪਿੰਡ ਆਪਣਾ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਫੋਨ ਨੰਬਰ ਆ ਮੇਰਾ 9779169511 ਬਾਈ।
ਸੰਪਰਕ ਇਹ ਬਾਈ ਦਾ ਮੋਬਾਈਲ। ਇੱਕ ਕੱਟੀ ਤੁਸੀਂ ਲੈ ਲਈ ਬਾਈ ਤੋਂ, ਠੀਕ ਹੈ।
ਹਾਂਜੀ ਵੀਰੇ।
ਇਹ ਫਿਰ ਤੁਸੀਂ ਅੱਗੇ ਤਾਂ ਆਪਾਂ ਘਰੇ ਵੀਡੀਓ ਬਣਾਉਣਗੇ, ਇੱਥੇ ਵੀਡੀਓ ਬਣਾਉਣ ਦਾ ਕੀ ਕਾਰਨ ਆ ਤੁਹਾਡਾ?
ਇੱਥੇ ਆਇਆ ਹੁੰਦਾ ਲੱਖੇ, ਆਪਾਂ ਘਰੇ ਜਾ ਕੇ ਆਪਾਂ ਗੱਲ ਕਰਾਂਗੇ ਨਾ, ਥੋੜਾ ਜਿਹਾ ਫਰਕ ਪੈ ਜਾਂਦਾ ਗੱਲ ਵੀ ਚੀਜ਼ ਚ ਵੀ ਆਹ ਐ ਹੋਣੀ ਹੋਣੀ, ਉਹ ਹੋਣੀ ਹੋਣੀ, ਸੌ ਸਵਾਲ ਹੁੰਦੇ ਆ।
ਠੀਕ ਆ।
ਇਹ ਆਪਾਂ ਬਾਈ ਦੇ ਮੰਨ ਕੇ ਚਲੋ ਜਿੰਨਾ ਬਾਈ ਨੇ ਦੁੱਧ ਦਿੱਤਾ ਮੱਝ ਨੇ, ਆਪਣੇ ਪਿੰਡ ਦੀ ਮੱਝ ਹੈਗੀ, ਆਪਾਂ ਦੇਖ ਆਪਣੇ ਮਿੱਤਰ ਨੂੰ ਦਵਾਈ ਸੀ ਮੱਝ ਬਾਈ ਤੋਂ ਹੀ, ਤੇ ਉਹਨਾਂ ਦੁੱਧ ਬਾਈ ਨੇ ਦੱਸਿਆਗਾ ਹਨਾ, ਮੈਂ ਕਹਿ ਦਿੰਦਾ ਆਪਦੇ ਮੂੰਹ ਨਾਲ ਆਪਣੇ।
ਕਹਿਣ ਦਾ ਭਾਵ ਵੀ ਆਪਾਂ ਇਹ ਕੱਲੀ ਕੱਟੀ ਘਰ ਲਿਆ ਕਹਿੰਦੇ ਤਾਂ ਸ਼ਾਇਦ ਯਕੀਨ ਕਰਨਾ ਔਖਾ ਹੋ ਜਾਂਦਾ ਨਾ।
ਅਗਲਾ ਯਕੀਨ ਕਰਨਾ ਮੁਸ਼ਕਲ ਆ। ਆਪਾਂ ਦੇਖ।
ਹੁਣ ਬਾਈ ਦੇ ਫਾਰਮ 'ਚ ਆਪਾਂ ਕੱਟੀ ਖਰੀਦ ਲਈ ਤੁਸੀਂ, ਤੇ ਇੱਥੋਂ ਬਾਈ ਦੇ ਆਪਾਂ ਜ਼ਬਾਨੀ ਸਾਰੀ ਜਾਣਕਾਰੀ ਦਵਾਤੀ ਹੈ ਨਾ।
ਹਾਂਜੀ
ਤੇ ਦਿਖਾਇਓ ਮਾੜਾ ਫੇਸ ਕੁਆਲਿਟੀ ਕੱਟੀ ਦੀ।
ਹਾਂਜੀ ਹਾਂਜੀ। ਬਾਕੀ ਬਾਈ ਇਹ ਸੀਮਨ ਤੇ ਹੀ ਕੰਮ ਕਰਦਾ, ਆਪਣਾ ਮਿੱਤਰ ਹੈਗਾ, ਪਰ ਇਹ ਕੱਟੀਆਂ ਘੱਟ ਪਾਲਦਾ, ਇਹਦਾ ਗੱਭਣ ਤੋਕੜ ਮੱਝਾਂ ਲੈ ਲੈਂਦਾ ਵਧੀਆ।
ਹਾਂ ਠੀਕ ਹੈ ਜੀ। ਅੱਗੇ ਵੀ ਤੁਸੀਂ ਮੈਨੂੰ ਲਗਭਗ ਇਸ ਘਰੋਂ ਤੁਸੀਂ 5-6 ਕੱਟਾਂ ਲੈ ਗਏ ਸੀ ਨਾ ਇੱਥੋਂ?
ਹਾਂ ਹਾਂ, ਇਹਨੂੰ ਆਇਆ ਹੁੰਦਾ ਵੀਰੇ ਯਾਰ, ਦੇ ਤਾਂ ਇਹ ਹੋਰ ਨੂੰ ਵੀ ਦੇ ਦੇ, ਕੋਈ ਦੇਖ ਕੀ ਪਤਾ ਕਿਹੜੇ ਰਾਹ ਪਹੁੰਚਾਊਗਾ।
ਠੀਕ। ਹਾਂ।
ਆਪਣਾ ਮਕਸਦ ਐ ਹੁੰਦਾ ਦੇਖੇ, ਆਪਾਂ ਜਿਵੇਂ ਕੀਮਤ ਭਰੀ ਆ ਤੇ ਆਪਾਂ ਚੰਗੇ ਰਾਹ ਪਹੁੰਚਾਵਾਂਗੇ।
ਐਂ ਕਰ ਨਾਲ ਦੀ ਨਾਲ ਗੱਲ ਚੱਲਦੀ ਤੇ ਝੋਟੀ ਇੱਧਰ ਮੱਝ ਕਰਕੇ ਦਿਖਾ ਦੇ ਝੋਟੀ ਆਪਾਂ ਭਰਾਵਾਂ ਨੂੰ। ਤੇ ਮਿੱਤਰ, ਇਹ ਝੋਟੀ ਚਾਹੇ ਤੁਸੀਂ ਇਹਨੂੰ ਖੀਰੀ ਮੰਨ ਲਿਓ, ਚਾਹੇ ਦੋ ਦੰਦ ਮੰਨ ਲਿਓ, ਇਹਨੇ ਇੱਕ ਦੰਦ ਹਜੇ ਛਿੱਟਿਆ ਹੈ ਨਾ ਵੀਰੇ, ਇਹੀ ਗੱਲ ਨਾ, ਇੱਕ ਦੰਦ ਛਿੱਟਿਆ, ਦੂਜਾ ਹਜੇ ਛਿੱਟਣਾ ਬਾਕੀ ਹੈ, ਜਾਣੀ ਚੱਕਣ ਦੀ ਦੂਰ ਦੀ ਗੱਲ, ਇੱਕ ਦੰਦ ਛਿੱਟਿਆ ਨੇ।
ਕੱਦ ਕੁੱਦ ਦੇਖ ਲੱਖੇ ਕੱਟੀ ਦਾ,
ਲੈ ਫੇਸ ਕੁਆਲਿਟੀ ਚੈੱਕ ਕਰੋ ਭਾਈ, ਬਹੁਤ ਬਹੁਤ ਕੈਜੀ ਨਾਲ ਕਰਦੇ
ਥੋੜਾ ਜਿਹਾ ਪਸ਼ੂਆਂ 'ਚ ਖੜੀ ਕਰਕੇ।
ਹਾਂ, ਤੇ ਸਮਝ ਬੜੀ ਚੰਗੀ ਆ ਮਿੱਤਰੋ, ਪੂਰੀ ਐਨ ਫੁੱਲ ਸ਼ਕੀਨਾ, ਕੱਦ ਕਾਠ ਫੁੱਲ ਹੈ ਤੇ ਟੀਕਾ ਭਰਾ ਲਗਭਗ ਕਾਬਲ ਹੈ ਨਾ ਬਾਈ? ਟੀਕਾ ਭਰਾਇਆ ਤੈਨੂੰ ਦੁਬਾਰਾ ਕੋਈ ਹਜੇ ਭਰਾਇਆ ਨਹੀਂਗਾ। ABC ਦੇ ਸ਼ੇਰੂ ਵੱਲੋਂ ਦੀ ਕੱਟੀ ਆ ਬਾਈ ਤੇ ਮਾਂ ਤੋਂ 17 18 ਕਿਲੋ ਬਾਈ ਜੱਗੇ ਨੇ ਇੱਥੋਂ ਫਾਰਮ ਜੋ ਖਰੀਦੀ ਹੈ ਤੇ ਬਾਈ ਨੇ ਅੱਗੇ ਤੁਸੀਂ ਵੀ ਸੇਲ ਹੀ ਕਰਨੀ ਅੱਗੇ ਇਹ?
ਵਾਲੀ ਆ ਬਾਈ। ਹੈ।
ਅੱਗੇ ਸੇਲ ਕਰਨੀ ਆਪਾਂ?
ਆਪਾਂ ਸੇਲ ਹੀ ਕਰਨੀ ਵੀਰੇ।
ਠੀਕ ਆ। ਇੱਥੋਂ ਤੁਹਾਨੂੰ ਫਾਰਮ 'ਚ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਭਾਈ
ਚਮੜੀ ਦੇਖ ਲੈ ਕਿ ਕਿੰਨੀ ਪਤਲੀ ਹੈ।
ਇੱਥੋਂ ਪੇਟ ਥੋੜੇ ਬੰਦ ਕਰੋ।
ਪਤਲੀ ਚਮੜੀ ਜਿਹੜੀ
ਬਰਾਬਰ ਖੜੀ, ਹਾਈਟ ਦਿਖਾ ਦੀ ਝੋਟੀ ਦੀ ਆਪਾਂ।
ਇੰਨੀ ਚੌੜੀ ਹੈ ਲੱਖੇ ਹਜੇ ਕੱਟੀ ਨਾ ਚੌੜੀ।
ਲੰਬਾਈ ਲੰਬੂਈ ਵੀ ਖਾਸੀ ਹੈ ਨਾ।
ਖਾਸੀ ਲੰਬਾਈ ਹੈ ਇਹਦੀ।
ਥਣ ਦਿਖਾ ਦੀ ਦੁਬਾਰਾ ਆਪਾਂ ਮਾੜੀ।
ਪਸ਼ੂਆਂ 'ਚ ਖੜੀ ਥੋੜੀ ਜਿਹੀ ਨਾ ਦਿਸਦੀ ਘੱਟ ਆ।
ਦਿਖਦੀ ਘੱਟ ਆ ਗਈ ਆ। ਲੱਤ ਸਿੱਧੀ ਕਰ।
ਥਣ ਦੇਖ, ਨਮੋੜੀਆਂ ਵਰਗੇ ਥਣ ਨੇ ਬਾਈ।
ਚਾਰੇ ਥਣ ਬਿਲਕੁਲ ਇੱਕੋ ਜਿਹੇ ਨੇਗੇ, ਭੋਰਾ ਵੀ ਫੋੜ ਛਾਂਗ ਨਹੀਂ।
ਕੋਈ ਖੋਟ ਛਾਂਪ ਵੀ। ਇਹੀ ਫਾਇਦਾ ਨਾ ਫਾਰਮ ਤੇ ਕੰਮ ਕਰਨ ਦਾ ਬਾਈ। ਬਾਈ ਨਾ ਜ਼ਿਆਦਾ ਸੀਮਨ ਤੇ ਹੀ ਕੰਮ ਕਰਾਉਂਦਾ।
ਮਾੜਾ ਐਨ ਕਰਕੇ ਦਿਖਾ ਮਾੜੀ ਲੰਬਾਈ ਝੋਟੀ ਦੀ। ਲੈ ਇੱਥੋਂ ਨਿਗਾਹ ਮਾਰ ਲਓ ਜੀ, ਇੱਕ ਦੰਦ ਝੋਟੀ ਦੇ ਛਿੱਟਿਆ ਵਾ, ਚਾਹੇ ਨੂੰ ਹੁਣ ਖੀਰੀ ਮੰਨ ਲਿਓ ਤੇ ਚਾਹੇ ਦੋ ਦੰਦ ਮੰਨ ਲਿਓ। ਸਿੰਗਾਂ ਸੁੰਗਾਂ ਪੂਰੀ ਸ਼ੌਕੀਨ ਹੈ, ਟੀਕਾ ਭਰਾਉਣ ਦੇ ਬਿਲਕੁਲ ਕਾਬਲ ਹੈ, ਚੰਗੇ ਕੱਦ ਕਾਠ ਤੇ ਚੰਗੇ ਰਿਕਾਰਡ ਦੀ ਕੱਟੀ ਹੈ ਨਾ। ਲੈ ਇੱਥੋਂ ਚ ਕੀ ਜਿਹੜਾ ਨਿਗਾਹ ਮਾਰ ਲਓ, ਚੰਗੀ ਚਮੜੀ ਦਾ ਬਾਈ। ਫਿਰ ਰੇਟ ਰੂਟ ਫਿਰ ਫੋਨ ਤੇ ਕਰਨਾ ਆਪਾਂ ਕਿਵੇਂ?
ਨਹੀਂ ਵੀਰੇ, ਮੈਂ ਆਪੀ ਫੋਨ ਤੇ ਹੀ ਕਰਦਾ।
ਮੈਂ ਫੋਨ ਤੇ ਹੀ ਕਰਨਾ ਵਾਲਾ ਨਾ। ਠੀਕ ਹੈ, ਠੀਕ ਹੈ। ਸੋ ਜਿਹੜੇ ਵੀਰ ਨੂੰ ਇਹ ਕੱਟੀ ਪਸੰਦ ਆਊ ਮਿੱਤਰੋ, ਤੇ ਬਾਈ ਕੋਲੋਂ ਤੁਸੀਂ ਪਿੰਡ ਆ ਕੇ ਤਸੱਲੀ ਕਰਕੇ ਦੇਖ ਕੇ ਤੁਸੀਂ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਇੰਨੀ ਕੁ ਸੀਗੀ ਤੇ ਚੰਗੀ ਕੱਟੀ ਹੈ, ਚੰਗੇ ਰਿਕਾਰਡ ਦੀ, ਡੇਅਰੀ ਫਾਰਮ ਚੋਂ ਬਾਈ ਨੇ ਵੇਚੀ ਹੈ। ਸੋ ਅੱਗੇ ਜਿਹੜੇ ਭਰਾ ਨੂੰ ਪਸੰਦ ਆਊਗੀ ਬਾਈ ਤੋਂ, ਬਾਈ ਜੱਗੇ ਤੋਂ, ਮਹਿਤਲ ਤੋਂ ਖਰੀਦ ਸਕਦੇ ਹੋ। ਧੰਨਵਾਦ ਜੀ।